Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਕੁਝ ਦਿਨ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੀ ਸੀ ਵੈਦਿਕ ਹਿੱਲ ਨਰਸਰੀ ਦੀ। Sagwan ਦੇ ਦਰਖਤ ਦਿਖਾਏ ਸੀ ਤੁਹਾਨੂੰ, ਅਮਰੂਦਾਂ ਦੇ ਦਰਖਤ ਦਿਖਾਏ ਸੀ, ਬਹੁਤ ਸਾਰੇ ਤੁਹਾਨੂੰ ਪੇੜ ਪੌਦੇ ਦਿਖਾਏ ਸੀ ਉਸ ਨਰਸਰੀ ਦੇ ਵਿੱਚ। ਤੇ ਉਸ ਨਰਸਰੀ ਦੇ ਓਨਰ ਡਾਕਟਰ ਘੁੰਮਣ ਸਾਹਿਬ ਅੱਜ ਮੇਰੇ ਨਾਲ ਆ। ਸਰ, ਬਹੁਤ ਵਧੀਆ ਲੱਗਾ ਜੀ ਤੁਹਾਡੀ ਇਹ ਵਾਲੀ ਜਗ੍ਹਾ ਦੇਖ ਕੇ।
ਠੀਕ ਹੈ ਜੀ। ਅੱਛਾ ਜੀ।
ਤੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ ਕਿ ਡਾਕਟਰ ਘੁੰਮਣ ਹੋਣਾ ਨੇ ਆਪਣੇ ਪਿੰਡ ਦੇ ਲਾਗੇ ਹੀ 2-3 ਕਿਲੋਮੀਟਰ ਦੀ ਦੂਰੀ ਤੇ ਇੱਕ ਹੋਰ ਪਿੰਡ ਦੇ ਵਿੱਚ, ਜਿਹੜਾ ਕਿ ਤੁਹਾਨੂੰ ਇੱਥੇ ਡਾਕਟਰ ਸਾਹਿਬ ਖੁਦ ਦੱਸਣਗੇ, ਉਸ ਪਿੰਡ ਦੇ ਵਿੱਚ ਇੱਕ ਜਗ੍ਹਾ ਲਈ ਆ ਤੇ ਉੱਥੇ ਉਹ ਨਰਸਰੀ ਖੋਲ ਰਹੇ ਆ ਤੇ ਕਾਫੀ ਵੱਡੀ ਜਗ੍ਹਾ ਆ, ਬਹੁਤ ਸਾਰੀ ਇੱਥੇ ਮਤਲਬ ਕਿ ਪਲਾਂਟਸ ਉਹ ਲਗਾਉਣਗੇ। ਤੇ ਮੈਂ ਸੋਚਿਆ ਕਿ ਆਪਣੇ ਦਰਸ਼ਕਾਂ ਨੂੰ ਪਹਿਲਾਂ ਹੀ ਦਿਖਾ ਦਵਾਂ ਨਰਸਰੀ ਚਾਲੂ ਹੋਣ ਤੋਂ ਪਹਿਲਾਂ। ਕਿਉਂ ਸਰ?
ਬਿਲਕੁਲ ਬਿਲਕੁਲ ਭਾਜੀ।
ਬਹੁਤ ਵਧੀਆ ਲੱਗਾ ਮੈਨੂੰ ਇਹ ਦੇਖ ਕੇ ਜਗ੍ਹਾ। ਤੇ ਸਰ ਹੁਣਾਂ ਨਾਲ ਹੀ ਗੱਲ ਕਰਦੇ ਆ ਕਿ ਇਸ ਨਰਸਰੀ ਵਿੱਚ ਉਹ ਕੀ ਕੀ ਰੱਖਣਗੇ, ਕੀ ਕੀ ਫੈਸਿਲਿਟੀਆਂ ਹੋਣਗੀਆਂ ਇਸ ਨਰਸਰੀ ਦੇ ਵਿੱਚ। ਤੇ ਆਓ ਜੀ ਜਾਣਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਭਾਜੀ ਦੱਸੋ ਜੀ ਹੁਣ ਕਿੱਦਾਂ ਇਹ ਨਰਸਰੀ ਦਾ ਇੱਥੇ ਕਿੱਦਾਂ ਆਈਡੀਆ ਆਇਆ ਜੰਗਲ ਦੇ ਵਿੱਚ, ਪਿੰਡ ਦੇ ਵਿੱਚ?
ਭਾਜੀ ਇੱਦਾਂ ਸੀ ਗੱਲਬਾਤ ਕਿ ਜਿਵੇਂ ਆਪਣੀ ਉੱਥੇ ਨਰਸਰੀ ਹੈ ਅਤੇ ਕਾਫੀ ਸਾਰੇ ਦਰਸ਼ਕ ਸਾਡੇ ਜਿਹੜੇ ਹੈਗੇ ਆ ਉਹ ਵੀਡੀਓ ਦੇਖ ਕੇ ਜਾਂ ਉੱਦਾਂ ਵੀ ਮੇਰੇ ਕੋਲ ਆਉਂਦੇ ਸੀ ਤਾਂ ਉਹ ਡਿਮਾਂਡ ਕਰਦੇ ਸੀ ਕਿ ਬੂਟੇ ਹੋਰ ਵੀ ਹੋਣ, ਜਿੱਦਾਂ Sagwan 'ਤੇ ਤਾਂ ਆਪਾਂ ਕੰਮ ਕਰਦੇ ਹਾਂ ਜਾਂ ਥੋੜ੍ਹੇ ਬਹੁਤੇ ਬੂਟੇ ਫਲਦਾਰ ਆਪਾਂ ਰੱਖੇ ਸੀ, ਪਰ ਕਿਤੇ ਨਾ ਕਿਤੇ ਮੈਨੂੰ ਵੀ ਸੀ ਕਿ ਜਿਹੜੇ ਦਰਸ਼ਕ ਸਾਡੇ ਕੋਲ ਆਉਂਦੇ ਆ ਉਹਨਾਂ ਤੱਕ ਵਧੀਆ ਕਿਸਮ ਦੇ ਬੂਟੇ ਔਰ ਵਧੀਆ ਕੁਆਲਿਟੀ ਦੇ ਬੂਟੇ ਜਿਹੜੇ ਪਹੁੰਚਣ।
ਹਾਂਜੀ ਜੀ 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 ਹਾਂਜੀ ਜੀ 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 ਜੀ
ਅਤੇ ਪਰ ਉੱਥੇ ਮੈਨੂੰ ਦਿੱਕਤ ਇਹ ਆ ਰਹੀ ਸੀ ਕਿ ਜਗ੍ਹਾ ਘੱਟ ਹੋਣ ਕਰਕੇ ਮੈਂ ਇੰਨੇ ਬੂਟੇ ਨਹੀਂ ਰੱਖ ਪਾਉਂਦਾ ਸੀ।
ਜੀ ਜੀ।
ਠੀਕ ਹੈ ਜੀ, ਉਹਨਾਂ ਮਤਲਬ ਜਗ੍ਹਾ ਨਹੀਂ ਸੀ ਉਹਦੇ ਵਿੱਚ, ਤਾਂ ਓਨੇ ਰੱਖੇ ਨਹੀਂ ਜਾ ਰਹੇ ਸੀ।
ਹਾਂਜੀ ਹਾਂਜੀ।
ਇਸ ਕਰਕੇ ਮੈਂ ਪਹਿਲਾਂ ਕਾਫੀ ਦੇਰ ਤੋਂ ਨਾ ਜਗ੍ਹਾ ਲੱਭਦਾ ਪਿਆ ਸੀ।
ਠੀਕ ਹੈ ਜੀ।
ਅਤੇ ਪਹਿਲਾਂ ਮੈਂ ਇੱਕ ਵਾਰੀ ਟਰਾਈ ਕੀਤਾ ਸੀ ਮੇਨ ਰੋਡ ਦੇ ਉੱਤੇ, ਉੱਥੋਂ ਮੈਨੂੰ ਰੈਂਟ ਦੇ ਉੱਤੇ ਜਗ੍ਹਾ ਮੈਂ ਲਈ ਵੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹ ਕਿਸੇ ਕਾਰਨ ਕਰਕੇ ਮਤਲਬ ਉਹ ਜਿਨ੍ਹਾਂ ਦੀ ਜਗ੍ਹਾ ਸੀ ਮੈਂ ਪੈਸੇ ਵੀ ਦੇ ਦਿੱਤੇ ਸੀ, ਪਰ ਉਹ ਨਹੀਂ, ਉਹਨਾਂ ਨੂੰ ਉਹਨਾਂ ਥੋੜ੍ਹੀ ਦੇਰ ਬਾਅਦ ਮਨਾ ਕਰ ਦਿੱਤਾ, ਫਿਰ ਮੈਂ ਪੈਸੇ ਉਹਨਾਂ ਨੇ ਵਾਪਸ ਕਰਤੇ ਮੈਨੂੰ।
ਠੀਕ ਹੈ ਜੀ।
ਤਾਂ ਫਿਰ ਮੈਂ ਸੋਚਿਆ ਕਿ ਮੈਂ ਕਿਹਾ ਰੈਂਟ 'ਤੇ ਲੈਣ ਨਾਲੋਂ ਤਾਂ ਆਪਣੀ ਕਿਤੇ ਬਣ ਜੇ, ਭਾਵੇਂ ਸਾਈਡ 'ਤੇ ਹੀ ਹੋਵੇ।
ਜੀ।
ਅਤੇ ਫਿਰ ਮੈਂ ਹੌਲੀ ਹੌਲੀ ਭਾਜੀ ਕਰਦਿਆਂ, ਇਹ ਵੀ ਉੱਦਾਂ ਸਾਡੇ ਆਪਣੇ ਪਰਿਵਾਰ ਦੀ ਹੋਈ ਜਗ੍ਹਾ ਸੀ, ਸਮਝ ਲਓ ਤੁਸੀਂ ਕਿਸੇ ਤਰੀਕੇ ਨਾਲ, ਮਤਲਬ ਕੁਛ ਘਰਾਂ 'ਚ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ, ਉਹ ਉੱਥੋਂ ਹੀ ਮਤਲਬ ਮੈਂ ਪਰਚੇਜ ਉਹਨਾਂ ਕੋਲ ਕਰ ਲਈ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਜੀ ਜੀ ਜੀ।
ਠੀਕ ਹੈ ਜੀ। ਅਤੇ ਅੱਜ ਚਲੋ ਪਰਮਾਤਮਾ ਦੀ ਕਿਰਪਾ ਨਾਲ ਇਹ ਜਿਹੜੀ ਜਗ੍ਹਾ ਆ ਆਪਣੇ ਕੋਲ ਆ ਗਈ ਆ, ਅਤੇ ਹੁਣ ਇਹਨੂੰ ਆਪਾਂ ਡਿਵੈਲਪ ਕਰਾਂਗੇ, ਨਰਸਰੀ ਥੱਲੇ ਲਿਆਵਾਂਗੇ ਔਰ ਇੱਥੇ ਕੋਸ਼ਿਸ਼ ਕਰਾਂਗੇ ਕਿ ਹਰ ਤਰ੍ਹਾਂ ਦੇ ਬੂਟੇ ਜਿਹੜੇ ਆ ਵਧੀਆ ਕੁਆਲਿਟੀ ਦੇ ਆਪਾਂ ਰੱਖੀਏ, ਤਾਂ ਕਿ ਜਿਹੜਾ ਭੈਣ ਭਰਾ ਕੋਈ ਇੱਥੋਂ ਬੂਟਾ ਲੈ ਕੇ ਜਾਵੇ ਤਾਂ ਉਹ ਯਾਦ ਕਰੇ ਕਿ ਕਿਸੇ ਨਰਸਰੀ ਤੋਂ ਲਿਆਂਦੇ ਸੀ।
ਠੀਕ ਹੈ ਜੀ। ਜੀ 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 ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਲ ਜੀ।
ਠੀਕ ਹੈ ਨਾ ਜੀ, ਕਿਉਂਕਿ ਮੇਰੀ ਆਦਤ ਇੱਦਾਂ ਦੀ ਹੈ ਕਿ ਜੇ ਉਹ ਚੀਜ਼ ਕਹੀ ਆ ਉਹ ਨਿਕਲੇ ਵੀ, ਹੈ ਨਾ ਜੀ।
ਜੀ ਜੀ
ਆਪਾਂ ਉੱਥੇ ਵੀ ਬੂਟੇ ਜਿੱਦਾਂ ਰੱਖੇ ਆ ਤਾਂ ਜੋ ਅਸੀਂ ਕਹਿੰਦੇ ਕਿ ਆਹ ਬੂਟਾ ਇਸ ਚੀਜ਼ ਦਾ ਹੈ ਤਾਂ ਉਹੀ ਨਿਕਲਦਾ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ।
ਜੀ, ਸਹੀ ਗੱਲ ਹੈ।
ਪੈਸਾ ਮੈਟਰ ਨਹੀਂ ਕਰਦਾ ਉੱਥੇ ਕਿ ਜੇ ਕਿਸੇ ਨੇ ਪੈਸਾ ਖਰਚਿਆ, ਪਰ ਟਾਈਮ ਜਿਹੜਾ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ।
ਜੀ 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 ਜੀ
ਜਿਹੜੇ 2-3 ਸਾਲ ਆਪਾਂ ਬੂਟੇ ਨੂੰ ਪਾਲਦੇ ਹਾਂ, ਜਦੋਂ ਫਲ ਲੈਣ ਦਾ ਟਾਈਮ ਹੁੰਦਾ ਤਾਂ ਉਸ ਤੋਂ ਬਾਅਦ ਉਹ ਕੁਛ ਹੋਰ ਨਿਕਲਦਾ, ਆਪਾਂ ਸੋਚਿਆ ਕੁਛ ਹੋਰ ਹੁੰਦਾ ਹੈ, ਹੈ ਨਾ।
ਜੀ। ਹੂੰ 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 ਜੀ, ਸਹੀ ਗੱਲ ਹੈ, ਸਹੀ ਗੱਲ।
ਸੇਵਾ ਅਸੀਂ ਹੋਰ ਸੋਚ ਕੇ ਕਰਦੇ ਹਾਂ ਤਾਂ ਬਾਅਦ 'ਚ ਨਿਕਲ ਆਉਂਦਾ ਕੁਛ ਹੋਰ, ਉਸ ਟਾਈਮ ਦੁੱਖ ਲੱਗਦਾ ਹੈ।
ਹਨਾ ਜੀ।
ਨਹੀਂ ਨਹੀਂ, ਬਹੁਤ ਇਹ ਤੁਹਾਡਾ, ਮੈਂ ਪਹਿਲਾਂ ਉੱਥੇ ਵੀ ਜਿਹੜੀ ਨਰਸਰੀ ਧੂਤ ਕਲਾਂ ਹੈਗੀ ਪਿੰਡ ਤੁਹਾਡੇ, ਉਹ ਦੇਖੀ ਮੈਂ, ਬਹੁਤ ਵਧੀਆ ਲੱਗਾ ਜਿਹੜੇ ਉੱਥੇ ਪੇੜ ਪੌਦੇ ਲਾਏ ਆ ਤੁਸੀਂ।
ਜੀ ਜੀ। ਹਾਂਜੀ ਹਾਂਜੀ, ਬਿਲਕੁਲ
ਤੇ ਉੱਦਾਂ ਮੈਂ ਜਾਣਨਾ ਚਾਹੁੰਦਾ ਆ ਇਸ ਜਗ੍ਹਾ ਤੇ, ਇਸ ਨਰਸਰੀ ਦੇ ਵਿੱਚ ਤੁਸੀਂ ਕੀ ਕੀ ਮੇਜਰਲੀ ਕੀ ਕੀ ਤੁਹਾਡਾ ਮਤਲਬ ਅਟਰੈਕਸ਼ਨ ਰਹੇਗੀ?
ਜੀ। ਲਗਭਗ ਤਾਂ ਮੋਸਟਲੀ ਸਾਰੇ ਹੀ ਪਲਾਂਟ ਆਪਾਂ ਰੱਖਾਂਗੇ, ਤੇ ਜ਼ਿਆਦਾ ਤਾਂ ਮੇਰਾ ਕੰਮ ਤੁਹਾਨੂੰ ਪਤਾ ਹੀ ਹੈ ਸਾਗਵਾਨ ਦੇ ਉੱਤੇ ਹੈਗਾ, ਹਨਾ ਜੀ।
ਠੀਕ ਹੈ ਜੀ। ਜੀ ਜੀ ਜੀ।
ਸਾਗਵਾਨ ਦਾ ਤਾਂ ਹੈਗਾ ਹੀ ਹੈਗਾ।
Red Burma teak.
ਹਾਂਜੀ ਹਾਂਜੀ।
ਜੀ
ਉਹਦੇ ਨਾਲ ਨਾਲ ਹੋਰ ਜਿਹੜੇ ਪੌਦੇ, ਪੇੜ ਪੌਦੇ ਹੈਗੇ ਆ, ਜਿਹੜੇ ਐਨਵਾਇਰਮੈਂਟ ਲਈ ਵੀ ਵਧੀਆ ਹੋਣ ਔਰ ਫਲਦਾਰ ਵੀ ਹੋਣ, ਉਹ ਪੌਦੇ ਜਿਹੜੇ ਆਪਾਂ ਲਗਭਗ ਸਾਰੇ ਹੀ ਰੱਖਾਂਗੇ।
ਜੀ। ਠੀਕ ਹੈ ਜੀ।
ਜਿੱਦਾਂ ਅੰਬਾਂ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਹੈਗੀਆਂ ਆ, ਉਹ ਰੱਖਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਸੇਬਾਂ ਦੀਆਂ ਹੌਟ ਕਲਾਈਮੇਟ ਦੀਆਂ ਜਿੰਨੀਆਂ ਵੈਰਾਈਟੀਆਂ ਹੈਗੀਆਂ ਆ, ਉਹ ਆਪਾਂ ਰੱਖਾਂਗੇ।
ਠੀਕ ਹੈ ਜੀ। ਠੀਕ ਆ।
ਅਮਰੂਦਾਂ ਦੀਆਂ ਤਿੰਨ ਚਾਰ ਵੈਰਾਈਟੀਆਂ ਜਿਹੜੀਆਂ ਵਧੀਆ ਆ, ਨਵੀਆਂ ਲੇਟੈਸਟ ਆਈਆਂ ਹੋਈਆਂ, ਉਹ ਰੱਖਾਂਗੇ ਆਪਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਆ।
ਹੋਰ ਜਿੰਨੇ ਵੀ ਪੌਦੇ ਹਰ ਤਰ੍ਹਾਂ ਦੇ ਜਾਣੀ ਕਿ ਆਪਾਂ ਰੱਖਾਂਗੇ ਇਹਦੇ ਵਿੱਚ।
ਠੀਕ ਆ। ਨਹੀਂ ਚਲੋ, ਬਹੁਤ ਸੋਹਣੀ ਗੱਲ ਆ।
ਜੀ
ਤੇ ਉੱਦਾਂ ਤੁਸੀਂ ਮੈਨੂੰ, ਮੇਰੇ ਸਾਰੇ ਦਰਸ਼ਕਾਂ ਨੂੰ ਤੁਸੀਂ ਇਹ ਵੀ ਦੱਸ ਦਿਓ ਵੀ ਇਹ ਜਗ੍ਹਾ ਹੈ ਕਿਹੜੀ, ਇੱਥੇ ਜੇ ਆਉਣਾ ਆ, ਚਾਹੇ ਉਹ ਜਗ੍ਹਾ ਦੇਖਣ ਆਉਣ, ਵੈਸੇ ਤੁਹਾਨੂੰ ਮਿਲਣ ਆਉਣ, ਜਾਂ ਜਦੋਂ ਨਰਸਰੀ ਤੁਹਾਡੀ ਸ਼ੁਰੂ ਹੋ ਗਈ ਤਾਂ ਉਦੋਂ ਨੂੰ ਮਤਲਬ ਕਿ ਆਉਣ, ਤੇ ਇਹ ਜਗ੍ਹਾ ਕਿਹੜੀ ਆ ਦੱਸ ਦਿਓ ਲੋਕੇਸ਼ਨ।
ਜੀ। ਹਾਂਜੀ ਹਾਂਜੀ। ਜੀ ਜੀ। ਇਹ ਭਾਜੀ ਆਪਣੇ ਜਦੋਂ ਆਪਾਂ ਦਸੂਹੇ ਤੋਂ ਹੁਸ਼ਿਆਰਪੁਰ ਰੋਡ ਜਾਂਦੇ ਹਾਂ ਤੇ ਰਸਤੇ 'ਚ ਅੱਡਾ ਮਾਛੀਆਂ ਆ ਜਾਂਦਾ ਹੈ, ਠੀਕ ਹੈ ਜੀ।
ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਮਾਛੀਆਂ ਤੋਂ ਚੜ੍ਹਦੇ ਪਾਸੇ ਨੂੰ ਇਹ ਜਗ੍ਹਾ ਆ, ਪਿੰਡ ਸੈਜੋਵਾਲ ਆਉਂਦਾ ਆ, ਔਰ ਸੈਜੋਵਾਲ ਤੋਂ ਵੀ ਸੜਕ ਆ ਜਾਂਦੀ ਤੇ ਇੱਧਰੋਂ ਚੱਕ ਨੂਰ ਵਾਲੀ ਤੋਂ ਵੀ ਆਉਂਦੀ ਆ।
ਠੀਕ ਹੈ ਜੀ।
ਦੋ ਸੜਕਾਂ ਹੈਗੀਆਂ ਆ, ਤੇ ਜਿਹੜਾ ਲਿੰਕ ਰੋਡ ਹੈਗਾ ਆ ਉੱਤੋਂ ਮਸਾਂ ਹੀ 2 ਕਿੱਲੇ ਹਟਵੀਂ ਹੈਗੀ ਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਠੀਕ ਆ।
ਤੇ ਅੰਦਰ ਨੂੰ ਕਰਕੇ ਆ, ਬੜੀ ਸ਼ਾਂਤ ਜਿਹੀ ਜਗ੍ਹਾ ਆ ਤੇ ਹਨਾ ਜੀ, ਬਿਲਕੁਲ ਇੱਥੇ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਤੇ ਚਾਰ ਚੁਫੇਰੇ ਜਿਹੜੇ ਪੇੜ ਪੌਦੇ ਹੈਗੇ ਆ ਔਰ ਹਵਾ ਜਿਹੜੀ ਉਹ ਠੰਡੀ ਆਉਂਦੀ ਹੈ।
ਹਾਂਜੀ, ਉਹੀ ਮੈਂ ਆਉਂਦੇ ਹੀ ਦੱਸਿਆ। ਹਾਂਜੀ ਹਾਂਜੀ। ਹਾਂ ਹਾਂ। ਹੂੰ ਹੂੰ ਹੂੰ।
ਤੇ ਆਪਾਂ ਜਿੱਥੇ ਇਸ ਟਾਈਮ ਖੜ੍ਹੇ ਆ, ਅੰਬ ਦਾ ਬੂਟਾ ਆ ਇਹ ਬਹੁਤ ਪੁਰਾਣਾ, ਤੇ ਇਹਦੇ ਥੱਲੇ ਜਿਹੜੀ ਵੈਸੇ ਹੀ ਹਵਾ ਜਿਹੜੀ ਕੁਦਰਤੀ ਹੁੰਦੀ ਹੈ ਠੰਡੀ, ਹੈ ਨਾ ਜੀ।
ਬਿਲਕੁਲ ਜੀ ਬਿਲਕੁਲ। ਹਾਂ, ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ।
ਤੇ ਤਿੰਨ, ਬਿਲਕੁਲ ਬਿਲਕੁਲ, ਇਹ ਤਿੰਨ ਚਾਰ ਬੂਟੇ ਜਿਹੜੇ ਨਾ ਮੈਂ ਅੰਬ ਦੇ ਇਹ ਰੱਖ ਲਏ ਵਿੱਚ।
ਤਾਂ ਹੀ ਤਾਂ ਆਪਾਂ ਛਾਂ ਲੱਭ ਕੇ ਖੜੇ ਇੱਥੇ। ਹਾਂਜੀ।
ਉੱਦਾਂ ਪਹਿਲਾਂ ਕਾਫੀ ਜੰਗਲ ਜਿਹਾ ਸੀ ਇੱਥੇ ਬਣਿਆ ਹੋਇਆ, ਤੇ ਉਹ ਮੈਂ ਪੌਦੇ ਸਾਰੇ ਜਿਹੜੇ ਸੀ ਇੱਦਾਂ ਹੀ ਜੰਗਲੀ ਜਿਹੇ ਸੀਗੇ, ਉਹ ਪਟਾਤੇ, ਤੇ ਵਿੱਚ ਚਾਰ ਬੂਟੇ ਜਿਹੜੇ ਅੰਬਾਂ ਦੇ ਸੀ ਦੇਸੀ ਅੰਬ, ਇਹਦੇ ਵਿੱਚ ਤਿੰਨ ਬੂਟੇ ਦੇਸੀ ਅੰਬ ਦੇ, ਤਾਂ ਇੱਕ ਉਹ ਜਿਹੜਾ ਸੈਂਟਰ ਦੇ ਵਿੱਚ ਬੂਟਾ ਹੈ ਨਾ ਛੋਟਾ ਜਿਹੜਾ ਝਾੜੀ ਟਾਈਪ ਬਣਿਆ ਹੈ, ਉਹ ਹੈਗਾ ਲੰਗੜਾ ਅੰਬ।
ਠੀਕ ਹੈ ਜੀ। ਹੂੰ। ਠੀਕ ਆ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਕਾਫੀ ਮੋਟੇ ਅੰਬ ਲੱਗਦੇ ਔਰ ਬਹੁਤ ਸਾਰੇ ਲੱਗਦੇ ਉਹਨੂੰ।
ਅੱਛਾ ਜੀ। ਜਿਹੜਾ ਵਿੱਚ ਆ ਵਿਚਕਾਰ ਹੈ ਨਾ, ਇੱਕ ਤਾਂ ਇੱਧਰ ਆਹ ਵਾਲਾ ਹੈ ਨਾ, ਤੇ ਆਹ ਵਿੱਚ ਵਾਲਾ ਤੁਸੀਂ ਕਹਿੰਦੇ ਆਹ ਸੈਂਟ।
ਹਾਂਜੀ ਹਾਂਜੀ, ਸੈਂਟਰ 'ਚ। ਹਾਂਜੀ, ਇਹ ਦੇਸੀ ਹੈਗਾ ਜਿਹੜਾ ਸੈਂਟਰ ਵਾਲਾ ਆ, ਜਿਹੜਾ ਛੋਟਾ ਆ, ਤੇ ਇੱਧਰ ਵਾਲਾ ਵੀ ਦੇਸੀ ਤੇ ਇਹ ਵੀ ਦੇਸੀ ਹੈ।
ਅੱਛਾ, ਠੀਕ ਹੈ ਜੀ। ਓਕੇ।
ਇਹਨੂੰ ਵੀ ਅੰਬ ਜਿਹੜੇ ਬਹੁਤ ਸਵਾਦ ਲੱਗਦੇ ਆ ਔਰ ਚੂਪਣ ਵਾਲੇ ਹੁੰਦੇ ਆ ਅੰਬ, ਤੇ ਬਹੁਤ ਮਿੱਠੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਆ। ਚਲੋ ਮੈਂ ਲੇਟ ਹੋ ਗਿਆ ਇਸ ਵਾਰ, ਨਹੀਂ ਤਾਂ ਅੰਬਾਂ ਦਾ ਮਜ਼ਾ ਲੈ ਲੈਣਾ ਸੀਗਾ ਹੈ।
ਹਾਂਜੀ ਹਾਂਜੀ, ਅਗਲੀ ਵਾਰੀ ਭਾਜੀ। ਨਹੀਂ, ਇਸ ਵਾਰੀ ਭਾਜੀ ਸਾਨੂੰ ਵੀ ਨਹੀਂ ਮਿਲੇ ਖਾਣ ਨੂੰ, ਕਿਉਂਕਿ ਉਸ ਟਾਈਮ ਨਾ ਸਾਡੀ ਆਵਾਜਾਈ ਇੱਥੇ ਘੱਟ ਸੀ ਤੇ ਜਾਨਵਰਾਂ ਨੇ ਕੁਛ ਖਾ ਲਏ, ਕੁਛ ਜਿਹੜੇ ਇੱਥੋਂ ਲੰਘਦੇ ਆ ਰਸਤਾ ਕਿਉਂਕਿ ਨਾਲ ਆ, ਤੇ ਜਿਹੜੇ ਕੋਈ ਲੰਘਣ ਵਾਲੇ ਉਹਨਾਂ ਨੇ ਵੀ ਖਾ ਖਾ ਪੀ ਲਏ ਹੋਣੇ ਆ।
ਅੱਛਾ। ਠੀਕ ਹੈ। ਠੀਕ ਹੈ। ਠੀਕ ਆ। ਠੀਕ ਠੀਕ ਠੀਕ। ਹਾਂ, ਨਹੀਂ ਚਲੋ ਬਹੁਤ ਸੋਹਣਾ ਮੈਨੂੰ ਲੱਗਾ ਇਹ ਦੇਖ ਕੇ।
ਹਾਂਜੀ ਜੀ।
ਤੇ ਉੱਦਾਂ ਮੈਂ ਇੱਕ ਹੈਰਾਨੀ ਹੋ ਰਹੀ ਮੈਨੂੰ ਉੱਦਾਂ ਇਹ ਦੇਖ ਕੇ ਤੁਹਾਡੀ ਜਗ੍ਹਾ, ਆਲੇ ਦੁਆਲੇ ਮੈਨੂੰ ਕੋਈ ਘਰ ਨਹੀਂ ਦਿਖ ਰਿਹਾ ਇੱਥੇ।
ਹਾਂਜੀ ਹਾਂਜੀ।
ਦੇਖੋ ਸਾਹਮਣੇ ਮੈਂ ਆਹ ਦੇਖੋ ਕਿਤੇ ਨਹੀਂ, ਤੇ ਉਹ ਸਾਹਮਣੇ ਇੱਧਰ ਆਇਓ ਜਰਾ, ਮੈਨੂੰ ਥੋੜੀ ਜਿਹੀ ਇਹ ਹੈਰਾਨੀ ਹੋ ਰਹੀ ਆ ਕਿ ਤੁਸੀਂ ਇੱਥੇ ਨਰਸਰੀ ਤਾਂ ਖੋਲ੍ਹਣੀ ਆ, ਪ੍ਰੋਪਰ ਬਿਜਲੀ ਆ ਰਹੀ ਇੱਥੇ?
ਹਾਂਜੀ, ਬਿਲਕੁਲ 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 ਭਾਜੀ। ਹਾਂਜੀ ਹਾਂਜੀ। ਹਾਂਜੀ। ਭਾਜੀ ਬਿਜਲੀ ਤੇ ਆਉਂਦੀ ਪਈ ਆ, ਪਰ ਇਹ ਟਰਾਂਸਫਾਰਮਰ ਨਾ 2 ਕੁ ਮਹੀਨੇ ਤੋਂ ਬੰਦ ਪਿਆ ਆ।
ਹਾਂਜੀ।
ਇਹਦੇ ਉੱਤੇ ਨਾ ਅਸਮਾਨੀ ਬਿਜਲੀ ਪੈ ਗਈ ਸੀ, ਤਾਂ ਉਹਦੇ ਕਾਰਨ ਨਾ ਇਹ ਮੈਂ ਕੰਪਲੇਂਟ ਲਿਖਾਈ ਹੋਈ ਵੈਸੇ, ਉਹ ਕਹਿੰਦੇ ਕਿ ਵੀ ਜਲਦੀ ਠੀਕ ਜਿਹੜਾ ਕਰ ਦਿੱਤਾ ਜਾਏਗਾ, ਯਾਨੀ ਕਿ ਨਵਾਂ ਹੀ ਰੱਖ ਹੋਣਾ ਆ।
ਅੱਛਾ ਅੱਛਾ ਜੀ। ਤੇ ਫਿਰ ਤੁਸੀਂ, ਅੱਛਾ, ਤੇ ਤੁਸੀਂ ਪਾਣੀ ਕਿੱਦਾਂ ਪਿਲਾਇਆ ਮੈਨੂੰ? ਉੱਥੇ ਮੋਟਰ ਚੱਲਣ ਡਈ ਆ।
ਉਹ ਮੋਟਰ ਉਹ ਭਾਜੀ ਮੇਰੀ ਆਪਣੀ ਜਿਹੜੀ ਪਾਵਰ ਆਉਂਦੀ ਨਾ, ਉਹ ਵੱਡੇ ਸੋਲਰ ਪਲਾਂਟ ਤੋਂ ਆਉਂਦੀ, ਹੋਰ ਉਹ ਫ੍ਰੀ 'ਚ ਆਉਂਦੀ ਮੈਨੂੰ।
ਹਾਂਜੀ। ਆਹ ਸਾਹਮਣੇ, ਅੱਛਾ ਆਹ ਦੇ, ਓਹੋ ਓਹੋ ਹੋ ਹੋ, ਅੱਛਾ ਉਹ ਤਾਂ ਫਿਰ ਚਲੋ।
ਹਾਂਜੀ, ਉਹ ਦੇਖੋ ਉਹ ਸੋਲਰ ਪਲਾਂਟ ਉਹ ਉੱਪਰ ਉਹ ਵਾਲਾ।
ਅੱਛਾ, ਉਹ ਮੈਂ ਸੋਚੀ ਜਾਣਾ ਵੀ ਇੱਥੋਂ ਮੋਟਰ ਤੋਂ ਪਾਣੀ ਪਿਲਾਇਆ ਤੇ ਆ ਇੱਧਰ ਮੈਂ ਧਿਆਨ ਹੀ ਨਹੀਂ ਗਿਆ ਮੇਰਾ।
ਨਹੀਂ ਨਹੀਂ, ਆਹ ਦੇਖੋ ਇਹ ਵੱਡਾ ਸੋਲਰ ਪਲਾਂਟ ਲਵਾਇਆ ਨਾ ਜੀ।
ਲੈ ਤਾਂ ਉਹ ਕਮਾਲ ਆ। ਉਹ ਆ ਇੰਨਾ ਚੱਲਦੀ ਸੀ ਮੋਟਰ, ਇੰਨੇ ਸਿੰਗਲ ਨਾਲ ਹੀ?
ਇੰਨਾ ਹੀ ਭਾਜੀ, ਸਿੰਗਲ ਪਲੇਟ ਤੋਂ ਹੀ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੀ ਪਾਵਰ ਹੈ ਇਹਦੀ?
ਇਹ 590 ਵਾਟ ਦੀ ਹੈ ਭਾਜੀ, 24 ਵੋਲਟ ਦੀ।
ਤੇ ਮੋਟਰ ਮੈਂ ਤਾਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹਾਂਗਾ ਵੀ।
ਨਹੀਂ ਨਹੀਂ, ਦਿਖਾਓ ਦਿਖਾਓ ਜੀ।
ਅੱਛਾ, ਆ ਪਿਆ ਇਹਦਾ ਹੈ ਨਾ ਰੈਪਰ।
ਹਾਂਜੀ ਹਾਂਜੀ। ਹੁਣ ਦੇਖੋ ਥੋੜ੍ਹਾ ਜਿਹਾ ਬੱਦਲ ਬੱਦਲ ਜਿਹਾ ਵੀ ਹੋਇਆ ਨਾ, ਤਾਂ ਵੀ ਚੱਲੀ ਆ।
ਉਹ ਲੈ ਹਾਂ, ਹੁਣ ਘਟ ਗਈ ਥੋੜੀ ਜਿਹੀ ਬੱਦਲ ਕਰਕੇ ਹੈ ਨਾ।
ਹਾਂਜੀ ਹਾਂਜੀ, ਜਦੋਂ ਪੂਰੀ ਧੁੱਪ ਹੋ ਜਾਣੀ ਆ।
ਲਓ ਜੀ, ਕਮਾਲ ਹੀ ਆ, ਦੇਖ ਲਓ।
ਇਹ ਤਾਂ ਆਪਣੇ ਘਰਾਂ ਵਾਸਤੇ ਭਾਜੀ ਬਹੁਤ ਵਧੀਆ ਚੀਜ਼ ਆ, ਜਿੱਦਾਂ ਘਰ ਵਿੱਚ ਪਾਣੀ ਵਰਤਣਾ, ਟੈਂਕੀ ਭਰਨੀ ਹੈਗੀ ਆ, ਤੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ।
ਲੈ ਜੀ ਲੈ, ਆ ਦੇਖੋ ਤਾਂ।
ਔਰ ਇੱਕ ਚੀਜ਼ ਇਹ ਹੋਰ ਤੁਸੀਂ ਨੋਟ ਕੀਤੀ ਆ ਜੀ, ਜਿਹੜੀ ਆਪਾਂ ਬਿਜਲੀ ਵਾਲੀ ਮੋਟਰ ਤੋਂ ਪਾਣੀ ਭਰਦੇ ਆ ਤੇ ਇਹ ਪਾਣੀ ਦਾ ਠੰਡਾ ਨਹੀਂ ਉਹਨੂੰ?
ਹਾਂ ਹੋਰ, ਮੈਂ ਜਦੋਂ ਪੀਤਾ ਮੈਂ ਕਿਹਾ ਲੈ ਬੜਾ ਨਜ਼ਾਰੇਦਾਰ ਪਾਣੀ ਆ।
ਇਹਦਾ ਪਾਣੀ ਪਤਾ ਨਹੀਂ ਕੁਦਰਤੀ ਕੀ ਹੈ। ਇੱਕ ਥਾਂ ਮੇਰੇ ਮਿੱਤਰ ਨੇ ਹੋਰ ਨੇ ਲਾਈ ਆ, ਉਹਨਾਂ ਦਾ ਵੀ ਪਾਣੀ ਬਹੁਤ ਠੰਡਾ ਹੈ।
ਮੈਂ ਤਾਂ ਹੈਰਾਨ ਹੋ ਗਿਆ ਵੀ ਦੇਖੋ ਇਹ ਸੋਲਰ ਤੇ ਚੱਲ ਰਹੀ ਆ।
ਹੂੰ
ਇਹ ਜਿੱਦਾਂ ਮੋਟਰ ਆ, ਇਹ ਦੋਨੋਂ ਹੀ ਚੀਜ਼ਾਂ ਜਿਹੜੀਆਂ ਆ, ਇਹ ਸੋਲਰ ਮੋਟਰ ਹੁੰਦੀ ਹੈ ਨਾ?
ਜੀ। ਇਹ ਸੋਲਰ ਮੋਟਰ ਹੁੰਦੀ ਜਿਹੜੀ ਆਮ ਘਰਾਂ 'ਚ ਬਿਜਲੀ ਵਾਲੀ, ਉਹ ਨਹੀਂ ਚੱਲਣੀ, ਡਾਇਰੈਕਟ ਨਹੀਂ ਚੱਲਣੀ।
ਠੀਕ। ਹਾਂਜੀ। ਅੱਛਾ ਜੀ,
ਤੇ ਇਹ ਜਿੱਦਾਂ ਡਾਇਰੈਕਟ ਪਲੇਟ ਤੇ ਚੱਲਦੀ ਪਈ ਸਿੱਧੀ, ਇਹਦੇ ਵਿੱਚ ਕੋਈ ਹੋਰ ਕਨੈਕਸ਼ਨ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ ਜਿਹੜੀ,
ਆਹ ਦੇਖੋ ਜਿੱਦਾਂ ਤਾਰ ਜਿਹੜੀ ਹੈ ਨਾ, ਇਹ ਸਿੱਧੀ ਪਲੇਟ ਨਾਲ ਚੱਲਦੀ ਪਈ, ਠੀਕ ਹੈ ਨਾ ਜੀ।
ਹਾਂਜੀ ਹਾਂਜੀ, ਜੀ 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 ਜੀ, ਬਿਲਕੁਲ।
ਹੋਰ ਵਿੱਚ ਇਹਦੇ ਕੋਈ ਹੈ ਨਹੀਂਗਾ ਕੁਛ ਵੀ।
ਜੀ ਜੀ ਜੀ। ਤੇ ਇਹ ਜਿਹੜੀ ਮੋਟਰ ਆ, ਇਹ ਮਤਲਬ ਕਿੰਨੀ ਕੁ ਥੱਲੇ ਲਟਕਦੀ ਪਈ ਇਹ ਜ਼ਮੀਨ ਦੇ ਵਿੱਚ?
ਠੀਕ ਹਾਂਜੀ। ਇਹ ਇਸ ਟਾਈਮ ਭਾਜੀ ਜਿਹੜੀ ਹੈਗੀ ਨਾ, ਉੱਦਾਂ ਇਹਦੀ ਕੰਪੈਸਿਟੀ ਹੈਗੀ 200 ਫੁੱਟ ਤੱਕ ਇਹ ਚੱਲ ਸਕਦੀ ਹੈ, 200 ਫੁੱਟ ਡੂੰਘਾਈ ਤੱਕ।
ਅੱਛਾ ਅੱਛਾ ਜੀ।
ਇਸ ਟਾਈਮ ਇਹ 80 ਫੁੱਟ ਤੇ ਚੱਲਦੀ ਪਈ।
ਤੇ ਪਾਵਰ ਕਿੰਨੀ ਹੈ ਇਹਦੀ?
ਇਹ ਇੱਕ ਦੀ ਹੈ, ਇੱਕ ਹਾਊਸ ਪਾਵਰ ਦੀ।
ਕਮਾਲ ਆ, ਦੇਖੋ ਪਾਣੀ, ਮੈਂ ਤਾਂ ਹੈਰਾਨ ਰਹਿ ਗਿਆ ਪਾਣੀ ਦੇਖ ਕੇ, ਠੰਡੇ ਦਾ ਠੰਡਾ ਪਾਣੀ, ਨਜ਼ਾਰੇਦਾਰ।
ਹੂੰ ਹੂੰ ਹਾਂਜੀ ਹਾਂਜੀ
ਮੈਂ ਆਉਂਦੇ ਦੋ ਗਲਾਸ ਪੀਤੇ, ਮੈਂ ਪੂਰੀ ਮੇਰੀ ਮਤਲਬ ਪਿਆਸ ਬੁਝਾਤੀ ਇਹਨੇ ਏਡੀ ਗਰਮੀ ਦੀ।
ਹਾਂਜੀ ਹਾਂਜੀ। ਇਹ ਜਿੱਦਾਂ ਆਪਾਂ ਘਰ ਦੇ ਵਿੱਚ ਨਾ ਇਹਨੂੰ ਲਗਾਉਣਾ ਹੋਵੇ ਟੈਂਕੀ ਭਰਨ ਲਈ ਜਾਂ ਘਰ ਵਰਤੋਂ ਵਾਸਤੇ, ਤੇ ਇਹ ਫ੍ਰੀ ਦਾ ਸੌਦਾ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਪੈਸੇ ਲੱਗ ਜਾਂਦੇ ਆ, ਪਰ ਇਹ ਹੈਗਾ ਫ੍ਰੀ ਦਾ ਸੌਦਾ ਵੀ ਇਹਨੇ ਜਦੋਂ ਸਵੇਰੇ 7 ਵਜੇ ਸੂਰਜ ਚੜ੍ਹਨਾ ਆ, ਉਦੋਂ ਚੱਲ ਪੈਣਾ, ਸ਼ਾਮੀ 6 ਵਜੇ ਤੱਕ ਚੱਲੀ ਜਾਣਾ ਇਹਨੇ।
ਹੋਰ ਜੀ ਹੋਰ। ਹਾਂ ਹਾਂਜੀ। ਤੇ ਇਹ ਮਤਲਬ ਤੁਸੀਂ ਖਰੀਦੀ ਕਿੱਥੋਂ ਖਰੀਦੀ ਆ ਵੈਸੇ?
ਇਹ ਭਾਜੀ ਇੱਥੋਂ ਆਮ ਤਾਂ ਮਿਲਦੀਆਂ ਨਹੀਂ ਸਾਡੇੋਂ, ਇਹ ਐਮਾਜ਼ੋਨ ਤੋਂ ਹੀ ਮੈਂ ਪਰਚੇਜ ਕੀਤੀ ਸੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਕਿਉਂਕਿ ਐਮਾਜ਼ੋਨ ਤੋਂ ਜਿਹੜੀ ਚੀਜ਼ ਵੀ ਮੰਗਾਈ ਹੈ ਤਾਂ ਮਿਲ ਜਾਂਦੀ ਹੈ ਜੀ ਨਾ।
ਤੇ ਜਦੋਂ ਤੁਸੀਂ ਖਰੀਦੀ ਆ, ਉਹ ਮਤਲਬ ਕੀ ਅੰਦਾਜ਼ਾ ਜਾਂ ਕੀ ਰੇਟ ਦੱਸ ਸਕਦੇ ਤਾਂ ਜੀ?
ਹਾਂਜੀ ਹਾਂਜੀ। ਇਹ ਲਗਭਗ 32-33 ਹਜ਼ਾਰ ਦਾ ਸੈੱਟ ਪਿਆ ਸੀ ਮੈਨੂੰ, ਵਿੱਚੇ ਮੋਟਰ ਤੇ ਵਿੱਚੇ ਆਪਣੇ ਸੋਲਰ ਪਲੇਟ ਜਿਹੜੀ।
ਸੈੱਟ, ਠੀਕ ਆ। ਕਿੰਨਾ ਚਿਰ ਹੋ ਗਿਆ ਲਏ ਨੂੰ ਇਹਨੂੰ?
ਇਹ ਤਾਂ 6 ਮਹੀਨੇ ਹੋਏ ਲਏ ਨੂੰ।
ਠੀਕ ਆ, ਠੀਕ।
ਉਹਦਾ ਮੇਰੇ ਮਿੱਤਰ ਹੈਗੇ, ਉਹਨਾਂ ਨੂੰ ਸਾਲ ਕੁ ਪਹਿਲਾਂ, 1.5 ਸਾਲ ਹੋ ਗਏ ਆ, ਉਹ ਚਲਾਉਂਦੇ ਪਏ ਸੀ, ਉਹਨਾਂ ਨੂੰ ਵੀ ਮੈਂ ਹੀ ਪਰਚੇਜ ਕਰਕੇ ਦਿੱਤੀ ਸੀ।
ਠੀਕ ਹੈ, ਠੀਕ ਆ। ਠੀਕ ਹੈ, ਠੀਕ।
ਹਾਂਜੀ,
ਨਹੀਂ ਚਲੋ ਬਹੁਤ ਵਧੀਆ। ਹੋ ਸਕਦਾ ਹੁਣ 6 ਮਹੀਨੇ ਹੋ ਗਏ ਤੁਸੀਂ ਕਹਿੰਦੇ ਜਿੱਦਾਂ ਹੈ ਨਾ, 5-6 ਮਹੀਨੇ ਤੇ।
ਬਿਲਕੁਲ ਬਿਲਕੁਲ। ਉਹਨਾਂ ਦੇ ਤਾਂ ਪੈਸੇ, ਉਹਨਾਂ ਦੇ ਜਗ੍ਹਾ ਜ਼ਿਆਦਾ ਹੀ ਸੀ, ਉਹਨਾਂ ਜਿੱਦਾਂ 6 ਕਨਾਲਾਂ ਸੀ, ਉਹ ਤਾਂ ਪੈਸੇ ਪੂਰੇ ਹੋ ਗਏ ਉਹਨਾਂ ਦੇ ਬਿੱਲ ਦੇ ਵਿੱਚ ਹੀ।
ਅੱਛਾ ਜੀ, ਅੱਛਾ ਜੀ। ਆਹੋ, ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਕਮਾਲ ਦੀ ਚੀਜ਼ ਲੱਗੀ ਦੇਖੋ।
ਹਾਂ, ਹਾਂਜੀ ਹਾਂਜੀ।
ਨਹੀਂ ਬਹੁਤ।
ਤੇ ਇਹਨੇ ਚੱਲੀ ਜਾਣਾ ਭਾਜੀ, ਇਹਨੇ ਉਹ ਬੰਦ ਨਹੀਂ ਹੋਣਾ।
ਹਾਂ, ਠੀਕ।
ਹਾਂ, ਜੇ ਬੱਦਲ ਬੁੱਦਲ ਹੋਊਗਾ ਥੋੜ੍ਹਾ ਜਿਹਾ ਪਾਣੀ ਜਿਹੜਾ ਘਟਾ ਦਿੰਦੀ ਆ, ਪਰ ਬੰਦ ਨਹੀਂ ਹੁੰਦੀ ਇਹ, ਕਿਉਂਕਿ ਇਹ ਜਿਹੜੀ ਪਲੇਟ ਹੈਗੀ ਨਾ, ਇਹ ਵੀ ਵਧੀਆ ਕੁਆਲਿਟੀ ਦੀ ਆ, ਕਿਉਂਕਿ ਇਹਦੇ ਵਿੱਚ ਪਲੇਟਾਂ ਕਈ ਤਰ੍ਹਾਂ ਦੀਆਂ ਆਉਂਦੀਆਂ, ਇਹ ਸਭ ਤੋਂ ਟੌਪ ਦੀ ਪਲੇਟ ਆ।
ਹਾਂਜੀ ਹਾਂਜੀ। ਹਾਂ,
ਇਹਨੂੰ ਬੱਦਲ ਬੁੱਦਲ ਦਾ ਇੰਨਾ ਕੋਈ ਅਸਰ ਨਹੀਂ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਿੱਦਾਂ ਇਹਦੇ ਇੱਕ ਪਾਸੇ ਤੁਸੀਂ ਮੋਹਰੇ ਵੀ ਜਾ ਕੇ ਖੜੇ ਹੋ ਜਾਓਗੇ ਨਾ, ਤੇ ਪਾਣੀ ਦਾ 19-21 ਦਾ ਫਰਕ ਪੈਣਾ ਆ ਪਰਛਾਵੇਂ ਨੂੰ।
ਹਾਂਜੀ, ਦੇਖਿਓ ਤਾਂ ਮਾੜਾ ਜਿਹਾ ਇੱਕ ਵਾਰੀ ਦਿਖਾਈਏ ਆਪਣੇ ਦਰਸ਼ਕਾਂ ਨੂੰ।
ਮੈਂ ਭਾਜੀ ਕੋਈ ਚੱਕਰ,
ਹੈ, ਇੱਕ ਮਿੰਟ ਰੁਕਿਓ, ਮੈਂ ਇੱਥੇ ਖੜਦਾ। ਹੁਣ ਦਿਖਾਓ ਜੀ।
ਆਹ ਦੇਖੋ ਮੈਂ ਖੜਾ ਭਾਜੀ ਮੋਹਰੇ,
ਅੱਛਾ, ਹੁਣ ਸਾਈਡ ਤੇ ਹੋਇਓ।
ਤੇ ਆਹ ਲਓ ਜੀ,
ਉਹ ਵੱਧ ਗਿਆ ਪਾਣੀ ਥੋੜਾ ਜਿਹਾ।
ਠੀਕ ਹੈ, ਪਰ ਬੰਦ ਨਹੀਂ ਹੋਣੀ ਇਹ।
ਆਹ ਬਾਕੀ ਤੁਸੀਂ ਕਿੰਨੇ ਢੱਕ ਲੈਣੇ ਨੂੰ, ਉਹ ਦੇਖੋ ਹੈ ਨਾ।
ਹਾਂ, ਅੱਧਾ ਇੱਕ ਪਾਸਾ ਪੂਰਾ ਢੱਕ ਹੋ ਜਾਂਦਾ ਇਹਦਾ, ਠੀਕ ਹੈ, ਪੂਰਾ ਪਰਛਾਵਾਂ ਉੱਪਰ ਪੈਂਦਾ ਪਿਆ।
ਹਾਂ ਹਾਂ, ਬਹੁਤ ਕਾਮਯਾਬ ਚੀਜ਼ ਆ ਇਹ ਟਰਾਂਸਫਾਰਮਰ।
ਹਾਂਜੀ ਹਾਂਜੀ, ਬਹੁਤ ਵਧੀਆ ਹੈ ਭਾਜੀ। ਇਹ ਆਮ ਨਾ ਪਤਾ ਨਹੀਂ ਹੈਗਾ ਕਿਸੇ ਨੂੰ, ਮੈਨੂੰ ਜਦੋਂ ਦੇਖਦੇ ਆ ਨਾ ਲੋਕੀ ਚੱਲਦੀ, ਉਹ ਬੜੇ ਹੈਰਾਨ ਹੁੰਦੇ ਆ।
ਹਾਂਜੀ,
ਹੁਣੇ 3-4 ਬੰਦੇ ਤਾਂ ਹੁਣੇ ਹੋ ਕੇ ਚੱਲ ਗਏ ਮੇਰੇ ਕੋਲ ਆਏ ਹੀ, ਉੱਦਾਂ ਹੀ ਦੇਖਦੇ ਆ, ਜਦੋਂ ਦੇਖੀ ਮੋਟਰ ਚੱਲਦੀ ਪਈ, ਉਹਨਾਂ ਦੇਖਿਆ ਵੀ ਆਹ ਪਲੇਟ ਜੀ ਕਾਹਦੀ ਲਾਈ ਹੈਗੀ।
ਹਾਂ, ਨਹੀਂ ਬਹੁਤ ਵਧੀਆ, ਬਹੁਤ ਸੋਹਣੀ ਗੱਲ ਆ ਜੀ, ਬਹੁਤ ਮਜ਼ਾ ਆ ਗਿਆ ਦੇਖ ਕੇ। ਆ ਤਾਂ ਅੱਜ ਦਿਨ ਬਣ ਗਿਆ, ਕਿੰਨੀ ਵਧੀਆ ਚੀਜ਼ ਦਿਖਾਈ ਤੁਸੀਂ।
ਹਾਂਜੀ, ਹੂੰ ਹੂੰ ਹੂੰ। ਪਰ ਮੈਨੂੰ ਲੱਗਦਾ ਵੀ ਇਹ ਜਿੱਦਾਂ ਹੁਣ ਬਿਜਲੀ ਦੇ ਰੇਟ ਵੱਧਦੇ ਪਏ ਆ, ਆਪਾਂ ਯੂਨਿਟਾਂ ਬਚਾਉਂਦੇ ਆ ਕਿ 300 ਯੂਨਿਟ ਮਹੀਨੇ ਦੀ ਫ੍ਰੀ ਆ, ਤੇ ਇਹ ਜੇ ਲਾਈ ਹੋਵੇ ਤੇ ਮੈਂ ਕਹਿੰਦਾ ਵਧੀਆ ਆ, ਹਨਾ, ਆਪਣਾ ਬਿੱਲ ਜਿਹੜਾ ਬਚ ਜਾਂਦਾ ਆ, ਹਨਾ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਨਹੀਂ ਨਹੀਂ ਸਹੀ ਹੈ। ਅੱਛਾ, ਇੱਕ ਹੋਰ ਚੀਜ਼ ਦਿਖਾਇਓ। ਆਹ ਦੇ ਆਹ ਬਾਇਓਗੈਸ ਪਲਾਂਟ ਲੱਗੇ ਆ, ਇਹ ਪੁਰਾਣੇ ਹੀ ਆ?
ਜੀ। ਹਾਂਜੀ ਹਾਂਜੀ ਭਾਜੀ, ਇਹ ਹੁੰਦੇ ਸੀ, ਮੈਂ ਤੁਹਾਨੂੰ ਦੱਸਿਆ ਨਾ ਕਿ ਸਾਡਾ ਫੈਮਿਲੀ ਦਾ ਪਹਿਲਾਂ ਹੀ ਘਰ ਸੀਗਾ ਇਹ, ਤੇ ਮੈਂ ਬਾਅਦ ਵਿੱਚ ਪਰਚੇਜ ਕਰਨਾ ਪਿਆ ਮੈਨੂੰ ਕਿਸੇ ਕਾਰਨ ਕਰਕੇ।
ਅੱਛਾ ਜੀ, ਅੱਛਾ ਅੱਛਾ ਅੱਛਾ, Okay okay okay.
ਇਹ ਇੱਥੇ ਬਾਇਓ ਪਲਾਂਟ ਲਾਏ ਸੀ, ਤੇ ਉਹ ਜਿਹੜੇ ਪਿੱਲਰ ਖੜੇ ਹੈਗੇ ਨਾ, ਇੱਥੇ ਡੈਰੀ ਫਾਰਮ ਹੁੰਦਾ ਸੀ ਸਾਡਾ।
ਹਾਂਜੀ ਹਾਂਜੀ, ਆਓ। ਉਹ ਬੱਲੇ ਬੱਲੇ, ਅੱਛਾ
ਹਾਂ, ਸਾਡੇ ਕੋਲ 80-90 ਗਾਵਾਂ ਹੁੰਦੀਆਂ ਸੀ, ਤੇ ਇੱਥੇ ਡੈਰੀ ਫਾਰਮ ਹੁੰਦਾ ਸੀ, ਤੇ ਸ਼ੈੱਡ ਕਾਫੀ ਵੱਡਾ ਸੀਗਾ ਆਪਣੇ, 90 ਕੁ ਫੁੱਟ ਲੰਬਾ ਸੀ ਤੇ 50 ਕੁ ਫੁੱਟ ਚੌੜਾ ਸ਼ੈੱਡ ਹੁੰਦਾ ਸੀ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਨਹੀਂ ਚਲੋ, ਹੂੰ,
ਤੇ ਇੱਥੇ ਦੋ ਗੋਬਰ ਗੈਸ ਜਿਹੜੇ ਚੱਲਦੇ ਹੁੰਦੇ ਸੀ, ਤੇ ਬੜਾ ਵੱਡਾ ਪ੍ਰੋਜੈਕਟ ਸੀ ਇੱਥੇ।
ਨਹੀਂ ਚਲੋ, ਹੁਣ ਤੁਸੀਂ ਫੇਰ ਆਪਰੇਟ ਕਰਨੇ ਹੈ ਕਿ ਰਹਿਣ ਦੇਣਾ ਇਦਾਂ ਹੀ ਹੁਣ?
ਨਹੀਂ, ਇਹਨੂੰ ਗੋਬਰ ਗੈਸ ਨਹੀਂ, ਇਹਨੂੰ ਮੈਂ ਪਾਣੀ ਸਟੋਰੇਜ ਲਈ ਇਹਨੂੰ ਯੂਜ਼ ਕਰ ਲਾਂਗਾ, ਕਿਉਂਕਿ ਹੁਣ ਤਾਂ ਇਹ ਉੱਦਾਂ ਵੀ ਢਾਉਣਾ ਪੈਣਾ, ਫਾਇਦਾ ਕੋਈ ਨਹੀਂ ਉਹਦਾ, ਤੇ ਚਲੋ ਇਹ ਵਰਤ ਹੋ ਜਾਊਗਾ।
ਅੱਛਾ ਜੀ, ਅੱਛਾ ਅੱਛਾ। ਨਹੀਂ ਨਹੀਂ, ਠੀਕ ਆ ਤੁਹਾਡੀ ਗੱਲ, ਹਾਂ ਨਹੀਂ ਠੀਕ ਆ, ਬਹੁਤ ਸੋਹਣਾ।
ਇਹ ਜਿੱਦਾਂ ਨਰਸਰੀ ਮੈਂ ਕਰਨੀ ਹੈ ਤਾਂ ਬੂਟਿਆਂ ਲਈ ਪਾਣੀ ਸਟੋਰੇਜ ਵਾਸਤੇ ਇਹਨੂੰ ਕਰ ਲਾਂਗਾ ਸਟੋਰ।
ਠੀਕ ਠੀਕ ਆ।
ਉਹ
ਉੱਦਾਂ ਤੁਹਾਡਾ ਕੀ ਪਲਾਨ ਆ, ਕਦੋਂ ਤੱਕ ਤੁਸੀਂ ਇਹਨੂੰ ਮਤਲਬ ਕਿ ਵੀ ਰੈਡੀ ਕਰਨਾ ਚਾਹੁੰਦੇ ਆ?
ਬਸ ਭਾਜੀ ਆ ਸਰਦੀਆਂ ਦੇ ਵਿੱਚ ਵਿੱਚ ਨਾ ਕੰਪਲੀਟ ਹੋ ਜਾਣਾ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਉੱਥੇ ਜਿੱਦਾਂ ਉੱਠਣ ਬੈਠਣ ਦੀ ਬੜੀ ਪ੍ਰੋਬਲਮ ਆਉਂਦੀ ਸੀ, ਕੋਈ ਆਉਂਦਾ ਸੀ ਭੈਣ ਭਰਾ, ਤੇ ਬੜੀ ਦਿੱਕਤ ਸੀ, ਮੈਨੂੰ ਵੀ ਸ਼ਰਮ ਜੀ ਮਹਿਸੂਸ ਹੁੰਦੀ।
ਹਾਂਜੀ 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 ਅੱਛਾ ਜੀ,
ਤੇ ਇੱਥੇ ਆਪਾਂ ਆਫਿਸ ਵੀ ਜਿਹੜਾ ਇੱਕ ਰੂਮ ਹੈਗਾ ਇੱਧਰ, ਇੱਥੇ ਆਫਿਸ ਬਣਾ ਲਾਂਗੇ, ਤੇ ਉੱਥੇ ਬਾਥਰੂਮ ਵਗੈਰਾ ਦੀ ਵੀ ਕਈ ਵਾਰੀ ਦਿੱਕਤ ਆਉਂਦੀ ਸੀ, ਤੇ ਉਹ ਵੀ ਚਲੋ ਇੱਥੇ ਜਿਹੜਾ ਆ ਉਹ ਚੀਜ਼ਾਂ ਜਿਹੜੀਆਂ ਆਪਾਂ ਕਰਾਂਗੇ।
ਠੀਕ ਹੈ, ਠੀਕ ਹੈ, ਇੱਧਰ ਓਕੇ, ਠੀਕ ਹੈ ਜੀ। ਨਹੀਂ ਚਲੋ ਬਹੁਤ ਸੋਹਣਾ। ਜੀ ਜੀ ਜੀ, ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ।
ਜਿੱਦਾਂ ਇੱਦਾਂ ਹੌਲੀ ਹੌਲੀ ਉਹਨਾਂ ਪਿੱਲਰ ਪੁੱਲਰ ਲੱਗ ਰਹੇ ਆ, ਇਹਨਾਂ ਨੂੰ ਪੇਂਟ ਜਿਹੜਾ ਹੈ ਪੇਂਟ ਚੱਲਦਾ ਪਿਆ।
ਹਾਂਜੀ ਹਾਂਜੀ, ਮੈਂ ਦੇਖਿਆ। ਹਾਂ
ਤੇ ਫਿਰ ਉਸ ਤੋਂ ਬਾਅਦ ਜਾਲ ਜੂਲ ਲੱਗ ਕੇ ਤਾਂ ਗੇਟ ਜਿਹੜਾ ਇੱਥੇ ਲੱਗ ਜਾਏਗਾ।
ਹਾਂ, ਠੀਕ ਆ ਡਾਕਟਰ ਸਾਹਿਬ, ਬਹੁਤ ਵਧੀਆ ਲੱਗਾ ਜੀ ਤੁਹਾਡਾ ਦੇਖ ਕੇ ਸਾਰਾ ਸੈਟਅਪ ਜਿਹੜਾ ਬਣ ਰਿਹਾ ਇਹ।
ਠੀਕ ਹੈ ਜੀ, ਠੀਕ ਹੈ।
ਤੇ ਅਸੀਂ ਹੁਣ ਦੇਖਾਂਗੇ ਜਦੋਂ ਇਹ ਤਿਆਰ ਹੋਏਗਾ ਸਾਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਆ ਲੱਗੇ ਹੋਏ ਆ ਇੱਧਰ ਦੇਖੋ ਪੂਰੇ ਪਿੱਲਰ ਤੁਹਾਡੇ। ਇਹਦੇ ਉੱਤੇ ਕੀ ਲਾਉਣਾ ਤਾਂ ਤੁਸੀਂ ਆਪਣੀਆਂ ਜਾਲ ਲਾ ਦੇਣਾ ਸ਼ੱਟ।
ਇਹ 'ਤੇ ਜਾਲ ਲਾਵਾਂਗੇ ਭਾਜੀ। ਹਾਂਜੀ, ਕਿਉਂਕਿ ਜਿਹੜੀ ਸੂਰ ਵੀ ਤੇ ਕੁੱਤੇ ਬਿੱਲੇ ਵੀ ਜਿਹੜੇ ਆ ਜਾਂਦੇ ਨਾ ਵਿੱਚ, ਜਿੱਦਾਂ ਲਿਫਾਫਿਆਂ 'ਚ ਬੂਟੇ ਫਿਰ ਖਰਾਬ ਹੁੰਦੇ ਆ, ਨਹੀਂ ਤਾਂ ਤਾਰ ਦੇ ਥੱਲੇ ਉਹ ਲੰਘ ਜਾਂਦੇ ਆ।
ਨਹੀਂ, ਬਹੁਤ ਵਧੀਆ, ਫਿਰ ਇੱਥੇ ਨਹੀਂ ਤਾਂ ਸੂਰਾਂ ਨੇ ਨਹੀਂ ਛੱਡਣਾ। ਹਾਂਜੀ ਜੀ ਜੀ ਜੀ, ਨਹੀਂ ਨਹੀਂ, ਠੀਕ
ਇਸ ਕਰਕੇ ਮਤਲਬ ਅਸੀਂ ਸੋਚਿਆ ਕਿ ਜਾਲ ਜਿਹੜਾ ਹੈ ਵਧੀਆ ਹੈ।
ਠੀਕ ਹੈ, ਠੀਕ ਆ। ਨਹੀਂ ਚਲੋ, ਬਹੁਤ ਸੋਹਣਾ।
ਹਾਂਜੀ ਹਾਂਜੀ, ਕੋਈ ਜਾਨਵਰ ਨਹੀਂ ਆਉਂਦਾ ਅੰਦਰ।
ਠੀਕ ਆ ਜੀ, ਠੀਕ ਆ।
ਹੂੰ।
ਚਲੋ ਡਾਕਟਰ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਵਧੀਆ। ਆਪਾਂ ਤਾਂ ਕਹਿੰਦੇ ਜਲਦ ਜਲਦ ਤਿਆਰ ਹੋਵੇ ਤੇ ਦਰਸ਼ਕ ਆਉਣ ਇੱਥੇ ਦੇਖਣ ਤੇ ਤੁਹਾਡੀਆਂ ਸੇਵਾਵਾਂ ਦਾ ਦਰਸ਼ਕ ਮੇਰੇ ਫਾਇਦਾ ਲੈਣ।
ਬਿਲਕੁਲ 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 ਜੀ। ਜੀ ਜੀ, ਨਹੀਂ ਚੰਗੀ ਗੱਲ ਹੈ ਜੀ।
ਤੇ ਠੀਕ ਆ ਜੀ, ਮੇਰੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਅਸੀਂ ਹੁਣ ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।